नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਪਟਿਆਲਾ ਪੁਲਿਸ ने अंतर्राष्ट्रीय गिरोह के दो शूटरों को नशीले पदार्थों और अवैध हथियारों के साथ गिरफ्तार किया। पटियाला पुलिस को मिली बड़ी कामयाबी। गैंगस्टर गोल्डी ढिल्लों के गुर्गे हथियारों सहित गिरफ्तार। एसएसपी पटियाला डॉक्टर नानक सिंह ने क्या किया जानकारी देते हुए उन्होंने बताया कि पटियाला पुलिस ने संदीप सिंह उर्फ दीपा, मलकित सिंह उर्फ मैक्स से 13 नशीली गोलियां, तीन पिस्तौल 32 बोर, एक पिस्तौल 30 बोर, एक देसी कट्टा और 15 जिंदा कारतूस बरामद करने में सफलता हासिल की है। जानकारी देते हुए एसएसपी पटियाला डॉक्टर नानक सिंह ने बताया कि फतेहगढ़ साहिब सरहिंद राजपुरा रोड पर एक काले रंग की एक्टिवा PB 23 A 0795 नशीली गोलियों की डिलीवरी के लिए खड़ी है और इस डिलीवरी के बाद राजपुरा के कारी बाड़ी में फायरिंग की जानी है, जिसके खिलाफ मुकदमा नंबर 13 तारीख 19 2025 धारा 261, 85 एनडीपीएस एक्ट 25 4 59 व एक्ट के तहत थाना सदर राजपुरा, जिला पटियाला में दर्ज किया गया है और आरोपी को गिरफ्तार कर कार्रवाई शुरू कर दी गई है। जतिंदर कुमार नाभा की ये विशेष रिपोर्ट।
ਰਿਪੋਰਟ ਹੋਈ, ਉਸ ਤੋਂ ਬਾਅਦ ਪੰਜਾਬ ਪੁਲਿਸ ਕਿਤੇ ਨਾ ਕਿਤੇ ਸਖਤ ਹੋ ਗਈ ਹੈ। ਕੋਈ ਪਟਿਆਲੇ ਜ਼ਿਲ੍ਹੇ 'ਚ ਕੋਈ ਡਾਟਾ ਇੱਦਾਂ ਦਾ ਸਾਹਮਣੇ ਆਇਆ ਜੀ, ਕਿੰਨੀ ਇਮੀਗ੍ਰੇਸ਼ਨ ਨੇ ਜਿਨ੍ਹਾਂ ਤੇ ਸ਼ਿਕੰਜਾ ਕੱਸਿਆ ਕੋਈ?
ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ 2 ਦੇ ਅੰਡਰ ਟੀਮ ਹੈਗੀ ਹੈ, ਉਹ ਚੈੱਕ ਕਰ ਰਹੀ ਹੈ। ਨਾਲ ਐਸਡੀਐਮ ਪਟਿਆਲਾ ਵੀ ਹੈਗੇ ਆ। ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਗਈ ਹੈ। ਉਹ ਸਾਰਿਆਂ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ, ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈ ਉਹ ਵੀ ਚੈੱਕ ਕੀਤੇ ਜਾਣਗੇ। ਜੇ ਕੋਈ ਵਿਦਆਊਟ ਲਾਇਸੈਂਸ ਆਪਰੇਟ ਕਰਦਾ ਹੋਊਗਾ ਤੇ ਉਹਦੇ ਖਿਲਾਫ ਜਿਹੜਾ ਸੂਟੇਬਲ ਲੀਗਲ ਐਕਸ਼ਨ ਹੈ ਉਹ ਲਵਾਂਗੇ।
ਸਰ, ਬਹੁਤ ਸਾਰੀਆਂ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀਆਂ ਨਾਲ ਸੰਬੰਧਿਤ ਨੇ। ਲੱਗਦਾ ਕਿ ਜਿਹੜਾ ਲੋਕਾਂ ਦੇ ਪੈਸੇ ਫਸੇ ਪਏ ਆ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੇ ਮੋਟਿਵ ਨਾਲ ਆਪਣੇ ਕੋਲ ਰੱਖੇ ਪਏ ਆ, ਉਹਨਾਂ ਦੀ ਸ਼ਿਕਾਇਤਾਂ ਪੰਜਾਬ ਪੁਲਿਸ ਕੋਲ ਵੀ ਨੇ, ਜ਼ਿਲ੍ਹਾ ਵਾਈਜ਼ ਵੀ ਨੇ। ਲੱਗਦਾ ਕਿ ਪੰਜਾਬ ਪੁਲਿਸ ਉਸ 'ਤੇ ਵੱਡਾ ਕੰਮ ਕਰ ਰਹੀ ਹੈ?
ਜੀ, ਮੈਂ ਜੇ ਤੁਹਾਨੂੰ ਫਿਗਰਸ 'ਚ ਦੱਸਾਂ ਤੇ ਮੋਰ ਦੈਨ 100 FIRs ਅਸੀਂ ਪਿਛਲੇ ਸਾਲ ਕੀਤੀਆਂ ਸੀ on the basis of this only ਕਿ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਦਿੱਤੇ ਏਜੰਟਸ ਨੂੰ, ਬਟ ਉਹਨਾਂ ਨੂੰ ਲੀਗਲੀ ਬਾਹਰ ਨਹੀਂ ਭੇਜਿਆ ਗਿਆ। ਸੋ ਉਹ ਕੰਟੀਨਿਊਅਸ ਪ੍ਰੋਸੈਸ ਹੈ। ਇਸ ਸਾਲ ਵੀ ਪਰਚੇ ਦਰਜ ਹੋ ਰਹੇ ਆ। ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ, ਅਸੀਂ ਨਾਲ ਦੀ ਨਾਲ ਡੀਸੀ ਆਫਿਸ ਨੂੰ ਰੈਕਮੈਂਡ ਕਰਦੇ ਹਾਂ ਕਿ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ। ਸੋ ਜਿਹੜਾ ਵੀ ਕੋਈ ਇਲੀਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਲਿਆ ਜਾਊਗਾ।
ਸਰ, ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ, ਇਹਨਾਂ ਤੇ ਵੀ ਕੋਈ ਸਖਤੀ ਵਧਾਈ ਹੈ ਜੀ ਕਿ ਉਹ ਕਿਵੇਂ ਉਹਦਾ ਜ਼ਿਆਦਾ ਟਰੇਸ ਕੀਤਾ
ਉਹਦੇ ਲਈ ਤੁਹਾਨੂੰ ਲਾਇਸੈਂਸਿੰਗ ਅਥਾਰਟੀ ਨਾਲ ਗੱਲ ਕਰਨੀ ਪਊਗੀ, ਡੀਸੀ ਸਾਹਿਬ ਨਾਲ। ਸੋ ਮੈਂ ਜਿਹੜਾ ਪੁਲਿਸ ਵਾਲਾ ਐਂਗਲ ਹੈ ਉਹੀ ਕਵਰ ਕਰਾਂਗਾ।
ਠੀਕ ਹੈ। Thank you, thank you.
ਨਹੀਂ, ਬਿਲਕੁਲ। ਦੇਖੋ, ਜਿਹੜਾ ਬਾਰਡਰ ਏਰੀਆ ਹੈਗਾ ਉਹ ਤਾਂ ਕ੍ਰਿਟੀਕਲ ਸਾਡੇ ਲਈ ਹੈ ਹੀ ਹੈ, because ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਉਹਦੇ ਤੋਂ। ਸੋ ਉਹਦੇ ਵੱਲ ਆਪਣੀ ਡਿਪਲੋਇਮੈਂਟ ਵੀ ਹੈਗੀ ਹੈ। ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਲਾਏ ਗਏ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸ 'ਚ ਹੈਗਾ।
ਤੇ ਇਹ ਸਮਾਣਾ ਵੀ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਏਰੀਆ, ਜਿਹੜਾ ਫਿਰ ਇਨਲੈਟ ਹੈ ਪੰਜਾਬ ਦਾ, ਉੱਥੇ ਕੰਸੰਟਰੇਟ ਕੀਤਾ ਜਾ ਸਕੇ। ਸੋ ਇਹ ਰੈਗੂਲਰ ਰਿਕਵਰੀਜ਼ ਇਸੇ ਕਰਕੇ ਹੋ ਰਹੀਆਂ because ਉਹ ਬਾਰਡਰ ਤੇ ਅਸੀਂ ਕੰਸੰਟਰੇਟ ਕਰ ਰਹੇ ਹਾਂ।
ਸਰ, ਇਹਨਾਂ ਦੇ ਪਹਿਲਾਂ ਹੀ ਪਰਚੇ ਦਰਜ ਸੀਗੇ ਜੀ?
ਹਾਂਜੀ, ਇੱਕ ਬੰਦਾ ਜਿਹੜਾ ਸੰਦੀਪ ਹੈਗਾ, ਉਹਦੇ ਤੇ 10 ਪਰਚੇ ਦਰਜ ਸੀ।
ਸਰ, ਇਹਨਾਂ ਦੇ ਜੇਲ੍ਹ ਦੇ ਵਿੱਚ ਜ਼ਿਆਦਾਤਰ ਨੈਕਸਸ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਇਹਨਾਂ ਨਾਲ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਨੈਕਸਸ ਇਹਨਾਂ ਬਣ ਜਾਂਦਾ ਹੈਗਾ। ਲੱਗਦਾ ਹੈਗਾ ਕਿ ਇਹਦੇ ਵਿੱਚ ਵੀ ਕੁਛ
ਨਹੀਂ, ਇਹਦੇ 'ਚ ਇੱਕ ਬੰਦਾ ਜੇਲ੍ਹ 'ਚ ਰਿਹਾ, ਦੂਜੇ ਦਾ ਰਿਕਾਰਡ ਕਲੀਨ ਹੈ। ਉਹ ਹੁਣ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ, 131/24 ਸਿਟੀ ਰਾਜਪੁਰੇ ਦਾ ਤੇ 8/25 IT city ਦਾ, ਉਹਨਾਂ 'ਚ ਇਹਨਾਂ ਨੂੰ ਨੋਮੀਨੇਟ ਕਰਾਂਗੇ।
ਇਹ ਸਰ, ਜਿਹੜੇ ਕਲੀਨ ਵਾਲੇ ਨੇ, ਇਹਨਾਂ ਦਾ ਕੋਈ ਮਤਲਬ ਬੈਕਗ੍ਰਾਉਂਡ ਨਹੀਂ ਰਿਹਾ ਕੋਈ ਕ੍ਰਿਮੀਨਲ। ਇਹ ਕੋਈ ਉਤਸ਼ਾਹ ਮਤਲਬ ਗੈਂਗਸਟਰ ਨੂੰ ਦੇਖ ਕੇ ਜਾਂ ਕਿਵੇਂ ਮਤਲਬ ਦੇਖ ਕੇ ਜਾਂ ਕਿਵੇਂ ਮਤਲਬ ਕੋਈ ਚਾਹਵਾਨ ਸੀ ਜਾਂ ਕਿਸ ਕਿਸ ਹਿਸਾਬ ਨਾਲ?
ਦੇਖੋ, ਕੱਲ੍ਹ ਵਾਲੇ ਵੀ ਜਿਹੜੇ ਸੀਗੇ, ਜੇ ਆਪਾਂ ਕੱਲ੍ਹ ਦੀ ਵੀ ਗੱਲ ਕਰੀਏ ਤੇ ਅੱਜ ਦੇ ਵੀ ਗੱਲ ਕਰੀਏ, ਨਸ਼ਾ ਇੱਕ ਕਾਮਨ ਫੈਕਟਰ ਹੈ ਇਹਨਾਂ ਦੇ ਵਿੱਚ ਜਿਹੜੇ ਨਾਲ ਜੁੜਦੇ ਆ। ਸੋ ਕਈ ਵਾਰੀ ਨਸ਼ੇ ਦੀ ਤੋੜ ਪੂਰੀ ਕਰਨ ਵਾਸਤੇ ਇਹਦੇ ਨਾਲ ਜੁੜ ਜਾਂਦੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਆਪਸ 'ਚ ਜਿਹੜਾ ਰਾਬਤਾ ਸੀਗਾ, ਉਹ ਗੋਲਡੀ ਨੇ ਕਰਾਇਆ ਸੀ, ਗੋਲਡੀ ਢਿੱਲੋਂ ਨੇ। ਸੋ ਗੋਲਡੀ ਢਿੱਲੋਂ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ, ਇਸੇ ਕਰਕੇ because ਇਹ ਨਸ਼ਾ ਇਕੱਠਾ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ, ਗੋਲਡੀ ਨੇ ਇਹਨਾਂ ਦਾ ਰਾਬਤਾ ਕਰਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਦਾਤ ਕਰਨੀ ਸੀ।
ਇੱਕ ਸਰ, ਇਸ ਤੋਂ ਹਟ ਕੇ ਸਵਾਲ ਆ, ਪੰਜਾਬ ਦੀ ਗੱਲ ਕੀਤੀ ਜਾਵੇ
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।